ਹਲਕਾ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਮੁੱਖ ਮੰਤਰੀ ਸਿਹਤ ਯੋਜਨਾ ਦੇ 10 ਲੱਖ ਤੱਕ ਦੇ ਮੁਫਤ ਇਲਾਜ ਵਾਲੇ ਜਿਹੜੇ ਕਾਰਡ ਨੇ, ਉਹ ਬਣਵਾਉਣ ਦੀ ਸ਼ੁਰੂਆਤ ਕਰਵਾ ਰਹੇ ਹਾਂ। ਹਰ ਪਿੰਡ ਦੇ ਵਿੱਚ ਜਾ ਕੇ ਇਹ ਕਾਰਡ ਬਣਾਏ ਜਾ ਰਹੇ ਨੇ ਔਰ ਬਿਲਕੁਲ ਮੁਫਤ ਜਿਹੜੇ ਇਹ ਕਾਰਡ ਬਣਾਏ ਜਾ ਰਹੇ ਨੇ, ਹਰ ਪਿੰਡ ਦੇ ਵਿੱਚ ਜਾ ਕੇ ਬਣਾਏ ਜਾ ਰਹੇ ਨੇ। ਘਰਾਂ ਘਰਾਂ ਦੇ ਵਿੱਚ ਜਾ ਕੇ ਜਿਹੜੇ ਇਹ ਕੈਂਪ ਲਗਾ ਕੇ ਪਿੰਡਾਂ ਦੇ ਵਿੱਚ, ਜੇ ਕਿਸੇ ਨੂੰ ਘਰ ਦੇ ਵਿੱਚ ਬੁਲਾ ਲੈਂਦਾ, ਘਰ ਦੇ ਵਿੱਚ ਜਾ ਕੇ, ਡੋਰ ਟੂ ਡੋਰ ਜਾ ਕੇ, ਉੱਥੇ ਵੀ ਉਸ ਤਰੀਕੇ ਨਾਲ ਵੀ ਇਹ ਕਾਰਡ ਬਣਾਏ ਜਾ ਰਹੇ ਨੇ ਔਰ ਹਰ ਪਰਿਵਾਰ ਦਾ ਕਾਰਡ ਬਣਾਇਆ ਜਾ ਰਿਹਾ ਹੈ। ਕੋਈ ਕਿਸੇ ਨਾਲ ਪਾਰਟੀਬਾਜ਼ੀ ਨਹੀਂ, ਕੋਈ ਵਿਤਕਰੇਬਾਜ਼ੀ ਨਹੀਂ। 10 ਲੱਖ ਤੱਕ ਦਾ ਮੁਫਤ ਇਲਾਜ ਜਿਹੜਾ ਇਹ ਸਰਕਾਰ ਨੇ ਸ਼ੁਰੂ ਕੀਤਾ ਹੈ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਜਿਹਦਾ ਬਹੁਤ ਸਾਰੇ ਲੋਕ ਲਾਭ ਵੀ ਲੈ ਰਹੇ ਨੇ। ਔਰ ਇਹ ਜਿਹੜੀ ਯੋਜਨਾ ਹਰ ਘਰ ਤੱਕ ਪਹੁੰਚਾ ਰਹੇ ਹਾਂ ਬਿਲਕੁਲ ਮੁਫਤ, ਔਰ ਸਿਰਫ ਆਧਾਰ ਕਾਰਡ ਤੇ ਵੋਟ ਕਾਰਡ ਜਿਹੜਾ ਦਿਖਾ ਕੇ ਇਹ ਜਿਹੜੇ ਸਾਡੇ ਲੋਕ ਨੇ ਉਹ ਕਾਰਡ ਬਣਵਾ ਸਕਦੇ ਨੇ। ਹਰ ਪਰਿਵਾਰ ਦਾ, ਹਰ ਪਰਿਵਾਰ, ਜਿੰਨੇ ਵੀ ਪਰਿਵਾਰ ਨੇ ਪੰਜਾਬ ਦੇ ਵਿੱਚ, ਉਹਨਾਂ ਸਾਰਿਆਂ ਦੇ ਇਹ ਮੁਫਤ ਇਲਾਜ ਵਾਲੇ ਕਾਰਡ ਬਣਾਏ ਜਾ ਰਹੇ ਨੇ। ਔਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਚੰਗੀ ਸੋਚ ਸਦਕਾ ਇਹ ਲੋਕਾਂ ਨੂੰ ਜਿਹੜੀ ਸਹੂਲਤ ਪੰਜਾਬ ਦੇ ਵਿੱਚ ਮਿਲ ਰਹੀ ਹੈ। ਔਰ ਪੰਜਾਬ ਦਾ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ ਜਿੱਥੇ ਇਹ ਮੁਫਤ ਇਲਾਜ ਵਾਲੀ ਸੁਵਿਧਾ ਸਾਡੀ ਸਰਕਾਰ ਦੇ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ। ਔਰ ਇਹਦੇ ਵਿੱਚ ਬਹੁਤ ਸਾਰੇ ਵੱਡੇ ਇਲਾਜ ਵੀ ਜਿਹੜੇ ਸ਼ਾਮਲ ਕਰ ਲਏ ਗਏ ਨੇ, ਜਿਹੜੇ ਕਿ ਕਿਡਨੀ ਟਰਾਂਸਪਲਾਂਟ ਦੇ ਇਲਾਜ ਸੀਗੇ, ਪਹਿਲਾਂ ਵਿੱਚ ਨਹੀਂ ਸੀ, ਉਹ ਵਿੱਚ ਜਿਹੜੇ ਸ਼ਾਮਲ ਕਰ ਲਏ ਗਏ ਨੇ। ਕਿਡਨੀ ਦਾ ਕਿਸੇ ਨੇ ਇਲਾਜ ਕਰਾਉਣਾ ਹੈ, ਕਿਡਨੀ ਦੀ ਬਿਮਾਰੀ, ਗੁਰਦਿਆਂ ਦੀ ਬਿਮਾਰੀ ਦਾ ਉਹ ਇਲਾਜ ਆ ਗਏ ਨੇ, ਕੈਂਸਰ ਦੇ ਇਲਾਜ ਆ ਗਏ ਨੇ, ਦਿਮਾਗੀ ਰੋਗਾਂ ਦਾ ਕੋਈ ਆਪਰੇਸ਼ਨ ਕਰਾਉਣਾ ਵੱਡਾ, ਉਹ ਇਲਾਜ ਆ ਗਏ ਨੇ, ਹਾਰਟ ਦਾ, ਜਿੰਨੇ ਵੀ ਵੱਡੇ ਇਲਾਜ ਨੇ ਜਿਹੜੇ ਪਹਿਲਾਂ ਨਹੀਂ ਹੁੰਦੇ ਸੀਗੇ, ਉਹ ਸਾਰੇ ਇਸ ਕਾਰਡ ਦੇ, ਇਸ ਯੋਜਨਾ ਦੇ ਵਿੱਚ ਨੇ ਔਰ ਸਾਡੇ ਲੋਕਾਂ ਨੂੰ ਬਹੁਤ ਸਾਰਾ ਲਾਭ ਮਿਲੇਗਾ। ਅਸੀਂ ਤਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਇਸ ਜੇ ਕਾਰਡ ਦੀ ਕਿਸੇ ਨੂੰ ਲੋੜ ਨਾ ਪਵੇ, ਪਰ ਫਿਰ ਵੀ ਕਿਸੇ ਨੂੰ ਐਮਰਜੈਂਸੀ ਆ ਜਾਂਦੀ ਹੈ, ਕੋਈ ਬਿਮਾਰੀ ਆ ਜਾਂਦੀ ਹੈ, ਤਾਂ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਲੋਕਾਂ ਦੀ ਜੇਬ ਦੇ ਵਿੱਚ ਕਾਰਡ ਹੋਊਗਾ, ਜੇ ਕਿਸੇ ਨੂੰ ਹਸਪਤਾਲ ਜਾ ਕੇ ਲੋੜ ਪੈ ਗਈ ਤਾਂ ਉੱਥੇ ਸਿਰਫ ਕਾਰਡ ਵਿਖਾਉਣਾ ਹੈ, ਤਾਂ ਜਿਹੜਾ ਉਸ ਤੋਂ ਬਾਅਦ ਇਲਾਜ ਬਿਲਕੁਲ ਮੁਫਤ ਹਸਪਤਾਲ ਵੱਲੋਂ ਕੀਤਾ ਜਾਊਗਾ। ਇਹ ਜਿਹੜੀ ਯੋਜਨਾ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ, ਫਿਰ ਤੋਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪੰਜਾਬ ਦੇ ਵਿੱਚ ਇਹ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਹੈ।